ਪੰਜਾਬ Congrass ਵਿੱਚ ਇੱਕ ਵਾਰ ਫਿਰ ਬਦਲਾਅ ਨੂੰ ਲੈ ਕੇ ਹੋਈ ਚਰਚਾ ਤੇਜ਼। Congrass ਦੀ ਲੀਡਰਸ਼ਿਪ ਨੂੰ ਬਦਲਣ ਵਾਸਤੇ ਹਾਈ ਕਮਾਂਡ ਦੇ ਵੱਲੋਂ ਕਰ ਲਈ ਗਈ ਤਿਆਰੀ। ਪਿਛਲੇ ਸੱਤ ਸਾਲਾਂ 'ਚੋਂ ਤਿੰਨ ਪ੍ਰਧਾਨ ਬਣੇ, ਪਰ ਨਹੀਂ ਬਣ ਸਕੀ Congrass ਦੀ ਮੁਕੰਮਲ ਕਾਰਜਕਾਰਨੀ। ਸਿੱਧੂ ਤੇ ਵੜਿੰਗ ਦੇ ਕਾਰਜਕਾਲ 'ਚ ਹੋਏ ਦੋ ਤਜਰਬੇ ਵੀ ਹੋ ਗਏ ਫੇਲ, ਜੋ Congrass ਦੇ ਵੱਲੋਂ ਹੁਣ ਨਵਾਂ ਤਜਰਬਾ ਨਵੇਂ ਪ੍ਰਧਾਨ ਨੂੰ ਲੈ ਕੇ ਕੀਤਾ ਜਾਵੇਗਾ। ਦੋ ਹਜ਼ਾਰ ਸਤਾਈ ਦੇ ਵਿੱਚ ਉਹ ਪ੍ਰਧਾਨ Congrass ਦੀ ਸਰਕਾਰ ਬਣਾਉਣ ਤੇ ਖਰਾ ਉਤਰੇਗਾ। ਉਹ ਕੌਣ ਹੋਵੇਗਾ ਅਗਲਾ Congrass ਦਾ ਪ੍ਰਧਾਨ, Congrass ਦਾ ਵਿਰੋਧੀ ਧਿਰ ਦਾ ਲੀਡਰ ਤੇ Congrass ਦੇ ਵਿੱਚ ਸੀਐਮ ਦਾ ਚਿਹਰਾ, ਜੋ ਹਾਈ ਕਮਾਂਡ ਦੇ ਵੱਲੋਂ ਪੂਰੀ ਤਿਆਰੀ ਕਰ ਲਈ ਗਈ ਹੈ। ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਇਹ ਐਲਾਨ ਕਰ ਦਿੱਤਾ ਜਾਵੇਗਾ। ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤੁਹਾਨੂੰ ਹਰ ਰੋਜ਼ ਨਵੀਂ ਖਬਰ ਦੀ ਜਾਣਕਾਰੀ ਮਿਲ ਸਕੇ। ਪੰਜਾਬ Congrass ਦੇ ਵਿੱਚ ਜੋ ਆਪਸੀ ਗੁੱਟਬੰਦੀ, ਧੜੇਬੰਦੀ ਨੂੰ ਖਤਮ ਕਰਨ ਵਾਸਤੇ ਹਾਈ ਕਮਾਂਡ ਨੇ ਹੁਣ ਪੰਜਾਬ ਦੇ ਵਿੱਚ ਆਪਣੇ ਤਜਰਬੇ ਨੂੰ ਲੈ ਕੇ ਜੋ ਲੀਡਰਸ਼ਿਪ ਦੇ ਵਿੱਚ ਬਦਲਾਅ ਕਰਨ ਵਾਸਤੇ ਇਹ ਤਿਆਰੀ ਕੀਤੀ ਏ। ਪੰਜਾਬ ਵਿੱਚ ਵਿਧਾਨ ਸਭਾ ਚੋਣਾਂ ਸਿਰਫ ਇੱਕ ਸਾਲ ਬਾਅਦ ਹੋਣੀਆਂ ਨੇ ਦੋ ਹਜ਼ਾਰ ਸਤਾਈ ਦੇ ਵਿੱਚ। Congrass ਦੋ ਹਜ਼ਾਰ ਸਤਾਈ ਵਿੱਚ ਸਰਕਾਰ ਬਣਾਉਣ ਦਾ ਦਾਅਵਾ ਕਰ ਰਹੀ ਹੈ ਪੰਜਾਬ ਵਿੱਚ, ਕਿਉਂਕਿ ਪੰਜਾਬ ਹੀ ਇੱਕ ਅਜਿਹਾ ਸੂਬਾ ਹੈ ਜਿੱਥੇ Congrass ਨੂੰ ਜਿੱਤ ਮਿਲ ਸਕਦੀ ਹੈ। ਜੋ ਪੰਜ ਰਾਜਾਂ ਦੇ ਵਿੱਚ ਚੋਣਾਂ ਹੋਣੀਆਂ ਨੇ ਦੋ ਹਜ਼ਾਰ ਸਤਾਈ ਵਿੱਚ, ਉਹਨਾਂ ਪੰਜ ਰਾਜਾਂ ਦੇ ਵਿੱਚੋਂ ਪੰਜਾਬ ਦੇ ਵਿੱਚ Congrass ਨੂੰ ਪੂਰੀ ਆਸ ਹੈ ਕਿ ਸਰਕਾਰ ਬਣੇਗੀ, ਜਿਸ ਕਰਕੇ ਹਾਈ ਕਮਾਂਡ ਦੇ ਵੱਲੋਂ ਇਹ ਬਦਲਾਅ ਕੀਤਾ ਜਾ ਰਿਹਾ ਹੈ। ਜੋ ਪਹਿਲਾਂ ਬਦਲਾਅ ਕੀਤੇ ਗਏ ਉਹ ਫੇਲ ਹੋਏ ਨੇ, ਜੋ ਨਵਾਂ ਬਦਲਾਅ ਕਰਨ ਜਾ ਰਹੀ ਹੈ Congrass। ਸੋ Congrass ਦੇ ਵੱਲੋਂ ਆਪਣੇ ਜਥੇਬੰਦਕ ਢਾਂਚੇ 'ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਆਲ ਇੰਡੀਆ Congrass ਦੇ ਤਿੰਨ ਤਿੰਨ ਸਕੱਤਰ ਪੰਜਾਬ ਵਿੱਚ ਨਿਯੁਕਤ ਕੀਤੇ ਗਏ ਹਨ। ਪਿਛਲੇ ਸਾਲ ਨਵੰਬਰ ਮਹੀਨੇ ਵਿੱਚ Congrass ਨੇ ਉਨੱਤੀ ਰਾਜਨੀਤਿਕ ਜ਼ਿਲ੍ਹਿਆਂ ਵਿੱਚ ਸਤਾਈ ਜ਼ਿਲ੍ਹਿਆਂ ਵਿੱਚ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ, ਪਰ Congrass ਸੱਤ ਸਾਲਾਂ ਵਿੱਚ Congrass ਆਪਣੇ ਸੂਬੇ ਦੀ ਕਾਰਜਕਾਰਨੀ ਦਾ ਮੁਕੰਮਲ ਗਠਨ ਨਹੀਂ ਕਰ ਸਕੀ। ਬਹੁਤ ਸਾਰੇ ਹਲਕਿਆਂ ਦੇ ਵਿੱਚ Congrass ਦੇ ਵੱਲੋਂ ਹਲਕਾ ਇੰਚਾਰਜ ਨਹੀਂ ਲਾਏ ਜਾ ਸਕੇ, ਜਿਸ ਕਰਕੇ Congrass ਦੇ ਵੱਲੋਂ ਹੁਣ ਇਹ ਬਹੁਤ ਜਲਦੀ ਹਲਕਾ ਇੰਚਾਰਜ ਤੇ ਪੂਰੀ ਲੀਡਰਸ਼ਿਪ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ ਹੈ। ਇਸੇ ਦੌਰਾਨ Congrass ਨੇ ਸੂਬਾਈ ਗਠਨ ਨੂੰ ਲੈ ਕੇ ਦੋ ਤਜਰਬੇ ਕੀਤੇ, ਪਰ ਉਹ ਦੋਨੇ ਨਾਕਾਮ ਰਹੇ। ਦੋਨੋਂ ਹੀ ਪੰਜਾਬ ਦੇ ਵਿੱਚ ਉਹ Congrass ਨੂੰ ਮਜ਼ਬੂਤ ਨਹੀਂ ਕਰ ਸਕੇ। Congrass ਦੇ ਸੀਨੀਅਰ ਆਗੂ ਦਿਗਵਿਜੇ ਸਿੰਘ ਨੇ ਆਰ ਐਸ ਐਸ ਦੀ ਜਥੇਬੰਦਕ ਮਜ਼ਬੂਤੀ ਦਾ ਹਵਾਲਾ ਦੇ ਕੇ Congrass ਦੇ ਸੰਗਠਨ ਨੂੰ ਜ਼ਮੀਨੀ ਪੱਧਰ ਤੇ ਮਜ਼ਬੂਤ ਕਰਨ ਦੀ ਗੱਲ ਕੀਤੀ ਸੀ। ਇਸ ਤੋਂ ਬਾਅਦ ਪੰਜਾਬ ਵਿੱਚ ਸੂਬੇ ਜਥੇਬੰਦਕ ਢਾਂਚੇ ਦੇ ਗਠਨ ਤੇ ਚਰਚਾ ਸ਼ੁਰੂ ਹੋ ਗਈ। ਕਾਂਗਰਸ ਦੇ ਜਥੇਬੰਦਕ ਇੰਚਾਰਜ ਭੁਪੇਸ਼ ਬਘੇਲ ਨੇ ਨਵੰਬਰ ਮਹੀਨੇ ਦੇ ਦੌਰਾਨ ਪੰਜਾਬ ਕਾਂਗਰਸ ਦੇ ਆਗੂਆਂ ਨੂੰ ਸੂਬਾਈ ਕਾਰਜਕਾਰਨੀ ਦਾ ਗਠਨ ਦਾ ਭਰੋਸਾ ਦਵਾਇਆ ਸੀ। ਦੱਸਣਾ ਜ਼ਰੂਰੀ ਹੈ ਕਿ ਪਾਰਟੀ ਦੇ ਸੂਬਾਈ ਕਾਰਜਕਾਰਨੀ ਦਾ ਆਖਰੀ ਵਾਰ ਮੁਕੰਮਲ ਗਠਨ ਦੋ ਹਜ਼ਾਰ ਸੋਲਾਂ ਵਿੱਚ ਹੋਇਆ ਸੀ। ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਸਨ ਤੇ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਜੋ ਸੂਬਾਈ ਕਾਰਜਕਾਰਨੀ ਦਾ ਇਹ ਗਠਨ ਹੋਇਆ ਤੇ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਗਈ। ਦੋ ਹਜ਼ਾਰ ਸਤਾਰਾਂ ਵਿੱਚ ਕੈਪਟਨ ਮੁੱਖ ਮੰਤਰੀ ਬਣਨ ਤੋਂ ਬਾਅਦ ਸੁਨੀਲ ਜਾਖੜ ਨੂੰ ਸੂਬੇ ਦੀ ਕਮਾਨ ਸੌਂਪੀ ਗਈ। ਜਾਖੜ ਨੇ ਜੋ ਸੂਬਾਈ ਕਾਰਜਕਾਰਨੀ ਦੀ ਸੂਚੀ ਦੋ ਵਾਰ ਹਾਈ ਕਮਾਨ ਨੂੰ ਭੇਜੀ, ਪਰ ਉਹਨਾਂ ਦੀ ਸੂਚੀ ਤੇ ਕਿਸੇ ਨੇ ਗੌਰ ਨਹੀਂ ਕੀਤਾ। ਜੁਲਾਈ ਦੋ ਹਜ਼ਾਰ ਇੱਕੀ ਵਿੱਚ ਪਾਰਟੀ ਨੇ ਜਾਖੜ ਨੂੰ ਹਟਾ ਕੇ ਨਵਜੋਤ ਸਿੱਧੂ ਨੂੰ ਸੂਬੇ ਦੀ ਕਮਾਨ ਸੌਂਪ ਦਿੱਤੀ। ਪਾਰਟੀ ਨੇ ਇਸ ਵਾਰ ਨਵੇਂ ਤਜਰਬੇ ਤਹਿਤ ਸਿੱਧੂ ਦੇ ਨਾਲ ਸੰਗਤ ਸਿੰਘ ਗਿਲਜੀਆਂ, ਸੁਖਵਿੰਦਰ ਸਿੰਘ ਡੈਣੀ, ਪਵਨ ਗੋਇਲ ਅਤੇ ਕੁਲਜੀਤ ਸਿੰਘ ਨਾਗਰਾ ਨੂੰ ਕਾਰਜਕਾਰੀ ਪ੍ਰਧਾਨ ਬਣਾ ਦਿੱਤਾ, ਪਰ ਸਿੱਧੂ ਸਭ ਨੂੰ ਨਾਲ ਲੈ ਕੇ ਨਹੀਂ ਚੱਲ ਸਕੇ, ਜੋ ਇਸ ਕਾਰਨ ਕਾਂਗਰਸ ਦਾ ਇਹ ਤਜਰਬਾ ਫੇਲ ਹੋ ਗਿਆ ਤੇ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਜੋ ਵੇਲੇ ਸਿਰ ਆਪਣਾ ਚੁਣਾਵੀ ਐਲਾਨਨਾਮਾ ਵੀ ਨਹੀਂ ਕਰ ਸਕੀ। ਇਸ ਤੋਂ ਇਲਾਵਾ ਵਿਧਾਨ ਸਭਾ ਚੋਣਾਂ ਵਿੱਚ ਮਿਲੀ ਹਾਰ ਤੋਂ ਬਾਅਦ ਪਾਰਟੀ ਨੇ ਸਿੱਧੂ ਨੂੰ ਹਟਾ ਕੇ ਜੋ ਨੌਜਵਾਨ ਚਿਹਰਾ ਰਾਜਾ ਵੜਿੰਗ ਨੂੰ ਪਾਰਟੀ ਦੀ ਕਮਾਨ ਸੌਂਪ ਦਿੱਤੀ। ਇਸ ਵਾਰ ਕਾਂਗਰਸ ਨੇ ਨਵਾਂ ਤਜਰਬਾ ਕੀਤਾ ਤੇ ਵੜਿੰਗ ਦੇ ਨਾਲ ਭਾਰਤ ਭੂਸ਼ਣ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ। ਇਸ ਤੋਂ ਇਲਾਵਾ ਪੰਜ ਹੋਰ ਮੀਤ ਪ੍ਰਧਾਨ, ਇੱਕ ਜਥੇਬੰਦਕ ਸਕੱਤਰ ਤੇ ਖਜ਼ਾਨਚੀ ਨਿਯੁਕਤ ਕੀਤਾ ਗਿਆ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਰਾਜਾ ਵੜਿੰਗ ਤੇ ਆਸ਼ੂ ਵਿਚਾਲੇ ਅਸਹਿਮਤੀ ਬਣੀ। ਲੁਧਿਆਣਾ ਜਿਮਨੀ ਚੋਣ ਵਿੱਚ ਮਿਲੀ ਹਾਰ ਤੋਂ ਬਾਅਦ ਆਸ਼ੂ ਨੇ ਅਸਤੀਫਾ ਦੇ ਦਿੱਤਾ ਤੇ ਉਹਨਾਂ ਦੇ ਨਾਲ ਪ੍ਰਗਟ ਸਿੰਘ, ਕੁਸ਼ਲਦੀਪ ਸਿੰਘ ਕਿੱਕੀ ਢਿੱਲੋਂ ਨੇ ਵੀ ਮੀਤ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਅਰੁਣਾ ਚੌਧਰੀ ਨੂੰ ਪਾਰਟੀ ਨੇ ਵਿਧਾਨ ਸਭਾ ਦਾ ਡਿਪਟੀ ਸਪੀਕਰ ਬਣਾਇਆ ਤੇ ਸੁੰਦਰ ਸ਼ਾਮ ਅਰੋੜਾ, ਜੋ ਕੁਝ ਸਮੇਂ ਲਈ ਕਾਂਗਰਸ ਛੱਡ ਕੇ ਭਾਜਪਾ ਵਿੱਚ ਚਲੇ ਗਏ ਸਨ, ਉਹ ਜ਼ਰੂਰ ਵਾਪਸ ਕਾਂਗਰਸ ਵਿੱਚ ਆ ਗਏ। ਵੜਿੰਗ ਦਾ ਕਹਿਣਾ ਹੈ ਕਿ ਮੌਜੂਦਾ ਦੌਰ ਦੇ ਵਿੱਚ ਬੂਥ ਅਤੇ ਬਲਾਕ ਪੱਧਰ ਤੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਦੀ ਲੋੜ ਹੈ। ਸਤਾਈ ਜ਼ਿਲ੍ਹਿਆਂ ਵਿੱਚ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਜਾ ਚੁੱਕੇ ਹਨ, ਪਰ ਉਹਨਾਂ ਦੇ ਵੱਲੋਂ ਅਜੇ ਤੱਕ ਕੋਈ ਵੀ ਬੂਥ ਪੱਧਰ ਤੇ ਜਾਂ ਪਿੰਡ ਪੱਧਰ ਤੇ ਉਹ ਕੋਈ ਕਾਰ ਜਿਹੜਾ ਕਿ ਕਾਂਗਰਸ ਦੀ ਨੀਤੀਆਂ ਨੂੰ ਲੈ ਕੇ ਜਾਂ ਕਾਂਗਰਸ ਦੇ ਲਈ ਉਹਨਾਂ ਦਾ ਕੰਮ ਅਜੇ ਤੱਕ ਸਾਹਮਣੇ ਨਹੀਂ ਆਇਆ, ਜਿਸ ਨੂੰ ਲੈ ਕੇ ਸੂਬਾਈ ਕਾਂਗਰਸੀ ਜਿਹੜੇ ਨੇ ਉਹ ਹਾਈ ਕਮਾਂਡ ਤੱਕ ਪਹੁੰਚ ਕਰ ਰਹੇ ਨੇ ਕਿ ਜਲਦੀ ਬਦਲਾਅ ਕੀਤਾ ਜਾਵੇ ਤੇ ਕਾਂਗਰਸ ਨੂੰ ਮਜ਼ਬੂਤ ਕੀਤਾ ਜਾ ਸਕੇ ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਸਕੇ। ਹੁਣ ਕਾਂਗਰਸ ਦੇ ਵਿੱਚ ਜੋ ਬਦਲਾਅ ਹੋਣਾ ਹੈ, ਜਿਸ ਵਿੱਚ ਕਾਂਗਰਸ ਨੇ ਮੇਨ ਮੁੱਖ ਮੰਤਰੀ ਚਿਹਰਾ ਤੇ ਪੰਜਾਬ ਦਾ ਅਗਲਾ ਐਲਓਪੀ ਤੇ ਪੰਜਾਬ ਦਾ Congrass ਦਾ ਪ੍ਰਧਾਨ ਬਣਾਉਣ ਵਾਸਤੇ ਤਿਆਰੀ ਕੀਤੀ ਹੈ। ਜੋ ਸੂਤਰਾਂ ਤੋਂ ਜਾਣਕਾਰੀ ਕਿ ਪੰਜਾਬ Congrass ਦਾ ਪ੍ਰਧਾਨ ਜਿਹੜਾ ਕਿ ਇੱਕ ਸੀਨੀਅਰ ਲੀਡਰ ਨੂੰ ਬਣਾਇਆ ਜਾਵੇਗਾ, ਜਿਸ ਵਿੱਚ ਪ੍ਰਤਾਪ ਸਿੰਘ ਬਾਜਵਾ ਦਾ ਨਾਮ ਸਾਹਮਣੇ ਆ ਰਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰਧਾਨਗੀ ਮਿਲ ਸਕਦੀ ਹੈ Congrass ਦੀ, ਤੇ ਇਸ ਦੇ ਨਾਲ ਹੀ ਪ੍ਰਗਟ ਸਿੰਘ ਨੂੰ ਵਿਰੋਧੀ ਧਿਰ ਦਾ ਲੀਡਰ ਤੇ ਚਰਨਜੀਤ ਚੰਨੀ ਤੇ ਡਾਕਟਰ ਅਮਰ ਸਿੰਘ, ਜਿਨ੍ਹਾਂ ਦੇ ਵਿੱਚ ਸੀਐਮ ਦੇ ਚਿਹਰੇ ਨੂੰ ਲੈ ਕੇ ਹਾਈ ਕਮਾਂਡ ਦੇ ਵੱਲੋਂ ਜੋ ਸਾਰੀ ਲੀਡਰਸ਼ਿਪ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਕਿ ਡਾਕਟਰ ਅਮਰ ਸਿੰਘ ਵੀ ਜਿਹੜੇ ਸੀਐਮ ਚਿਹਰੇ ਦੇ ਲਈ ਮਜ਼ਬੂਤ ਚਿਹਰਾ ਨੇ, ਜੋ ਗਾਂਧੀ ਪਰਿਵਾਰ ਦੇ ਬਹੁਤ ਨਜ਼ਦੀਕ ਨੇ, ਪਰ ਚਰਨਜੀਤ ਚੰਨੀ ਜਿਹੜੇ ਤਿੰਨ ਮਹੀਨੇ ਮੁੱਖ ਮੰਤਰੀ ਦੀ ਕੁਰਸੀ ਤੇ ਰਹੇ ਨੇ, ਉਹਨਾਂ ਦਾ ਨਾਮ ਵੀ ਪੰਜਾਬ ਦੇ ਵਿੱਚ ਬਹੁਤ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਬਹੁਤ ਸਾਰੀ ਲੀਡਰਸ਼ਿਪ ਤੇ ਜਿਹੜੇ ਚਰਨਜੀਤ ਚੰਨੀ ਦੇ ਨਾਲ ਖੜ੍ਹੇ ਨੇ ਔਰ ਚਰਨਜੀਤ ਚੰਨੀ ਨੂੰ ਵੀ ਪੰਜਾਬ ਦਾ ਸੀਐਮ ਤੇ ਡਾਕਟਰ ਅਮਰ ਸਿੰਘ ਨੂੰ, ਦੋਨਾਂ ਚਿਹਰਿਆਂ ਦੇ ਵਿੱਚ ਕਿਸ ਦੇ ਉੱਪਰ ਹਾਈ ਕਮਾਂਡ ਦੇ ਵੱਲੋਂ ਮੋਹਰ ਲੱਗਦੀ, ਇਹ ਤਾਂ ਹੁਣ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਹਾਈ ਕਮਾਂਡ ਨੇ ਆਪਣੀ ਲਿਸਟ ਜਾਰੀ ਕਰਨੀ ਹੈ। ਪਰ ਪੰਜਾਬ ਦੇ ਵਿੱਚ ਜੋ Congrass ਦੇ ਵੱਲੋਂ ਆਪਣਾ ਇਹ ਬਦਲਾਅ ਕੀਤਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਕਦੋਂ Congrass ਦੇ ਵੱਲੋਂ ਲਿਸਟ ਜਾਰੀ ਹੁੰਦੀ ਹੈ, ਪੰਜਾਬ ਦੇ ਵਿੱਚ ਇਹ ਬਦਲਾਅ ਕਦੋਂ ਹੁੰਦਾ ਹੈ।